ਜਿਹੜੀ ਤੁਹਾਡੀ ਦਿੱਕਤ ਹੈਗੀ ਆ ਨਾ ਜੀ, ਜਿਹੜੀ ਦਿੱਕਤ ਹੈ ਅੱਜ ਅਫਸਰਾਂ ਨੂੰ ਦੱਸੋ। ਮੈਂ ਹਰ ਪਿੰਡ 'ਚ ਜਾਊਂਗਾ ਜੀ, ਹਰ ਮਹੱਲੇ 'ਚ ਜਾਊਂਗਾ, ਬਾਰ-ਬਾਰ ਜਾਊਂਗਾ ਤੇ ਨੇਚਰਲੀ ਕੁਦਰਤੀ ਤੌਰ ਤੇ ਲੋਕਾਂ ਦੇ ਕੰਮ ਹੋਣ ਲੱਗ ਜਾਣਗੇ ਜੀ ਤੇ ਲੋਕਾਂ ਨੂੰ ਉਹਨਾਂ ਦੇ ਪਿੰਡ ਦੀ ਸਹੂਲਤ।
ਜੀ ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਕਲਕੱਤਾ ਦੇ ਵਿੱਚ ਜਿਹੜਾ ਕਾਂਡ ਹੋਇਆ, ਤੁਸੀਂ ਵੀ ਡਾਕਟਰ ਹੋ ਜੀ, ਸਿਹਤ ਮੰਤਰੀ ਹੋ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਵਿੱਚ ਵੀ ਡਾਕਟਰਾਂ ਨੇ ਸਟ੍ਰਾਈਕ ਕੀਤੀ ਹੈ ਜੀ।
ਜੋ ਕਲਕੱਤਾ ਦੇ ਵਿੱਚ ਹੋਇਆ ਉਹ ਬਹੁਤ ਹੀ ਇੱਕ ਇਨਸਾਨੀਅਤ ਤੋਂ ਗਿਰੀ ਹੋਈ ਘਿਨਾਉਣੀ ਹਰਕਤ ਹੈ। ਨਾ ਤਾਂ ਉਹਨੂੰ ਬਰਦਾਸ਼ਤ ਕੀਤਾ ਜਾ ਸਕਦਾ, ਨਾ ਮਾਫ ਕੀਤਾ ਜਾ ਸਕਦਾ। ਉਹਨੂੰ ਸਖਤ ਤੋਂ ਸਖਤ, ਮਤਲਬ ਉਹਨਾਂ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਔਰ ਬਹੁਤ ਜਲਦੀ ਹੋਣੀ ਚਾਹੀਦੀ ਹੈ। ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਪ੍ਰਾਈਵੇਟ ਡਾਕਟਰਾਂ ਦੀ ਐਸੋਸੀਏਸ਼ਨ ਹੈ, ਨਰਸਿੰਗ ਹੋਮ ਦੀ ਐਸੋਸੀਏਸ਼ਨ ਹੈ, ਨਰਸਸ ਦੀ ਐਸੋਸੀਏਸ਼ਨ ਹੈ। ਉਹਦੇ 'ਚ ਸਾਡਾ ਮਕਸਦ ਹੈਗਾ ਵੀ ਜਿਹੜੇ ਜਿਹੜੇ ਸਿਹਤ ਨਾਲ ਕੰਮ ਕਰਦੇ ਆ ਉਹਨਾਂ ਦੇ ਅਗੇਂਸਟ ਵਾਇਲੈਂਸ ਕੋਈ ਨਹੀਂ ਹੋਣੀ ਚਾਹੀਦੀ। ਉਹਦੇ ਵਾਸਤੇ ਕੀ ਕੁਝ ਕਰਨ ਦੀ ਲੋੜ ਹੈ ਸਾਰਾ ਕੁਝ ਕਰਾਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਜਿਹੜਾ ਹੋਏਗਾ ਉਹਨਾਂ ਨੂੰ ਚੱਕ ਕੇ ਅੰਦਰ ਠੋਕਾਂਗੇ, ਬਿਲਕੁਲ ਉਹਨਾਂ ਨੂੰ ਮਾਫ ਨਹੀਂ ਦਿਆਂਗੇ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਦਿਸ਼ਾ ਨਿਰਦੇਸ਼ ਹੈ ਔਰ ਮੈਂ ਉੱਤੇ ਖਰਾ ਉਤਰੂੰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਸਰਕਾਰ ਬਣਨ ਤੋਂ ਪਹਿਲਾਂ ਕਿਹਾ ਜਾਂਦਾ ਸੀ ਕਿ ਆਮ ਆਦਮੀ ਦੀ ਜਿਹੜੀ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ, ਇਹਦੀ ਸਰਕਾਰ ਪਿੰਡਾਂ ਦੇ ਵਿੱਚੋਂ ਚੱਲੂਗੀ, ਸੱਥਾਂ ਦੇ ਵਿੱਚੋਂ ਚੱਲੂਗੀ। ਅੱਜ ਅਸੀਂ ਪਿੰਡ ਦੰਦਰਾਲਾ ਖਰੋੜ ਦੇ ਵਿੱਚ ਪਹੁੰਚੇ ਹਾਂ। ਇੱਥੇ ਇੱਕ ਜਨ ਸੁਵਿਧਾ ਕੈਂਪ ਲੱਗੇ, ਸਰਕਾਰ ਆਪਕੇ ਦੁਆਰ ਦੇ ਤਹਿਤ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ। ਪਤਾ ਲੱਗਿਆ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਪੈਸ਼ਲ ਤੌਰ ਤੇ ਇੱਥੇ ਪਹੁੰਚ ਰਹੇ ਨੇ। ਸੋ ਪਿੰਡ ਵਾਸੀ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਮਨਵਿੰਦਰ ਭਾਜੀ, ਪਹਿਲਾਂ ਤਾਂ ਤੁਹਾਡਾ ਦੰਦਰਾਲੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਤੇ
ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਸਰਕਾਰ ਆਪਕੇ ਦੁਆਰ ਕਹਿੰਦੇ ਡਾਕਟਰ ਬਲਬੀਰ ਜੀ ਪਹੁੰਚ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਕੰਮਕਾਰ ਨੂੰ? ਕਿਉਂਕਿ ਅਕਸਰ ਸਰਕਾਰ ਦੇ ਜਿਹੜੇ ਵੱਡੇ ਮੰਤਰੀ ਸੀਗੇ, ਵੱਡੇ ਨੁਮਾਇੰਦੇ ਸੀਗੇ, ਉਹ ਦਫ਼ਤਰਾਂ 'ਚ ਵੀ ਬਹੁਤ ਟਾਈਮ ਲੋਕਾਂ ਨੂੰ ਬੈਠਣਾ ਪੈਂਦਾ ਸੀਗਾ ਮਿਲਣ ਦੇ ਲਈ, ਪਰ ਅੱਜ ਇੱਥੇ ਪਤਾ ਲੱਗਿਆ ਕਿ ਸਿਹਤ ਮੰਤਰੀ ਪਹੁੰਚ ਰਹੇ ਨੇ।
ਬਿਲਕੁਲ ਸਹੀ ਗੱਲ ਹੈ। ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਸਾਡੇ ਪਿੰਡ ਪਹੁੰਚ ਰਹੇ ਨੇ, ਜਿਹਦੇ ਵਿੱਚੋਂ ਸਾਰੀਆਂ ਲੋਕਾਂ ਦੀਆਂ ਸਮੱਸਿਆ ਨੇ ਜਿਹੜੀਆਂ ਮੌਕੇ ਤੇ ਹੀ ਹੱਲ ਕਰਨਗੇ ਤੇ ਨਾਲ ਸਾਰੀ ਸੰਬੰਧਿਤ ਮਹਿਕਮੇ ਦੇ ਜਿਹੜੇ ਜਿੰਨੇ ਵੀ ਅਧਿਕਾਰੀ ਨੇ, ਵੱਡੇ ਅਧਿਕਾਰੀ, ਉਹ ਸਾਰੇ ਪਹੁੰਚ ਰਹੇ ਨੇ। ਜਿਹੜਾ ਕਿ ਅੱਜ ਤੱਕ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਸੀਗੇ ਇਸ ਕੰਮ ਦੇ ਲਈ, ਪਰ ਅੱਜ ਜੇ ਆਪਾਂ ਦੇਖਦੇ ਹਾਂ ਤਾਂ ਅੱਜ ਅਫਸਰ ਤੋਂ ਲੈ ਕੇ ਮੰਤਰੀ ਸਾਹਿਬ ਤੱਕ ਆਪ ਉਰੇ ਪਹੁੰਚ ਰਹੇ ਨੇ। ਅੱਜ ਤੋਂ ਪਹਿਲਾਂ ਕੀ ਹੁੰਦਾ ਸੀਗਾ, ਜੇ ਕਿਸੇ ਮੰਤਰੀ ਤੱਕ ਕੰਮ ਹੁੰਦਾ ਸੀ ਤਾਂ ਜ਼ਿਆਦਾਤਰ ਲੋਕਾਂ ਨੂੰ ਚੰਡੀਗੜ੍ਹ ਭੱਜਣਾ ਪੈਂਦਾ ਸੀਗਾ, ਪਰ ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਮੰਤਰੀ ਆਪ ਆ ਕੇ ਪਿੰਡਾਂ ਦੇ ਵਿੱਚ ਸਮੱਸਿਆ ਸੁਣ ਰਹੇ ਨੇ।
ਜੀ ਜੀ। ਤੇ ਹੁਣ ਕਿਹੜੇ ਕਿਹੜੇ ਮਸਲੇ ਨੇ ਜਿਹੜੇ ਇੱਥੇ ਲੋਕ, ਤੁਸੀਂ ਪਿੰਡ ਦੇ ਨੁਮਾਇੰਦੇ ਹੋ, ਦੱਸ ਰਹੇ ਹੋਣੇ, ਕੀ ਦਿੱਕਤਾਂ ਨੇ ਪਿੰਡ ਦੇ ਲੋਕਾਂ ਨੂੰ?
ਦੇਖੋ, ਸਾਡੇ ਜਿਹੜਾ ਅਸੀਂ ਮੰਗ ਪੱਤਰ ਦੇ ਰਹੇ ਹਾਂ ਉਹਦੇ ਵਿੱਚ ਸਾਡਾ ਸਭ ਤੋਂ ਜਿਹੜਾ ਮੇਨ ਸਮੱਸਿਆ ਸਾਡੇ ਪਿੰਡ ਨੂੰ ਟੋਬੇ ਦੀ ਹੈ, ਜਿਹੜਾ ਕਿ ਟੋਬੇ ਦਾ ਪਾਣੀ ਹੈ ਵੀ ਹਾਂ ਉਹੀ ਟਰੀਟ ਕਰਕੇ ਅਸੀਂ ਖੇਤਾਂ ਦੇ ਵਿੱਚ ਪਹੁੰਚਾਇਆ ਜਾਵੇ, ਸਭ ਤੋਂ ਜਿਹੜੀ ਵੱਡੀ ਸਮੱਸਿਆ।
ਹੂੰ ਜੀ ਹੂੰ
ਦੂਜੀ ਸਾਡੀ ਸਮੱਸਿਆ ਹੈਗੀ ਆ ਪਿੰਡ ਦੀ, ਸਾਡੇ ਮੈਨੂੰ ਲੱਗਦਾ ਦਿਹਾਤੀ ਤੋਂ ਸਭ ਤੋਂ ਵੱਧ ਮੀਟਰ ਸਾਡੇ ਪਿੰਡ ਦੇ ਵਿੱਚ ਲੱਗੇ ਹੋਏ ਨੇ ਬਿਜਲੀ ਵਾਲੇ, ਜਿਹੜੇ ਕਿ ਗਿਆਰਾਂ ਮੀਟਰ ਨੇ, ਜਿਹਦਾ ਅਸੀਂ ਜ਼ਿਆਦਾ ਨਹੀਂ ਤਾਂ ਸਾਲ ਦਾ ਸੱਤ ਤੋਂ ਅੱਠ ਲੱਖ ਰੁਪਏ ਅਸੀਂ ਬਿਜਲੀ ਦਾ ਬਿੱਲ ਭਰਦੇ ਹਾਂ।
ਜੀ ਜੀ ਜੀ
ਅਸੀਂ ਮੰਤਰੀ ਸਾਹਿਬ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਵੀ ਹਾਂ ਸਾਡੇ ਉਹ ਸੋਲਰ ਸਿਸਟਮ ਲਾਇਆ ਜਾਵੇ, ਜਿਹਦੇ ਨਾਲ ਸਾਡਾ ਪਿੰਡ ਦਾ ਪੈਸਾ ਅੱਜ ਨਹੀਂ ਆਉਣ ਵਾਲੇ ਪੱਚੀ ਤੀਹ ਸਾਲ ਤੱਕ ਉਹ ਬਚ ਸਕੇ।
ਜੀ
ਜਦੋਂ ਕਿ ਜੇ ਸੋਲਰ ਸਿਸਟਮ ਲੱਗਦਾ ਤਾਂ ਸਾਡਾ ਹਰ ਸਾਲ ਦਾ ਜੇ ਸੱਤ ਅੱਠ ਲੱਖ ਰੁਪਏ ਬਚਦਾ ਤਾਂ ਉਹ ਦਸ ਸਾਲਾਂ ਦੇ ਵਿੱਚ ਤਕਰੀਬਨ ਇੱਕ ਕਰੋੜ ਰੁਪਏ ਦੇ ਨੇੜੇ ਤੇੜੇ ਦਸ ਤੋਂ ਬਾਰਾਂ ਸਾਲ ਦੇ ਵਿੱਚ ਸਾਡਾ ਪਿੰਡ ਦਾ ਬਚੂਗਾ, ਜਿਹੜਾ ਸਭ ਤੋਂ ਵੱਡਾ ਕੰਮ ਆ ਸਾਡੇ ਪਿੰਡ ਦਾ।
ਜੀ ਜੀ ਜੀ। ਸੋ ਇਹ ਸਨ ਟਿੰਕੂ ਜੀ ਪਿੰਡ ਦੰਦਰਾਲਾ ਖਰੋੜ ਤੋਂ। ਡਾਕਟਰ ਬਲਵੀਰ ਜੀ ਪਹੁੰਚ ਰਹੇ ਨੇ, ਉਹਨਾਂ ਦੇ ਬੇਟੇ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਕੀ ਕਹਿੰਦੇ ਨੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਡਾਕਟਰ ਬਲਵੀਰ ਦੇ ਬੇਟਾ ਰਾਹੁਲ ਸੈਣੀ ਜੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਰਾਹੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ, ਆਨੰਦ ਹੈ।
ਹਾਂਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੀ ਅੱਜ ਪਿੰਡ ਦੰਦਰਾਲਾ ਖਰੋੜ ਦੇ ਵਿੱਚ ਪਹੁੰਚੇ ਹੋ, ਸਿਹਤ ਮੰਤਰੀ ਡਾਕਟਰ ਬਲਵੀਰ ਜੀ ਵੀ ਪਹੁੰਚ ਰਹੇ ਨੇ, ਤੁਸੀਂ ਪਹਿਲਾਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਲੋਕਾਂ ਦੀਆਂ ਸਮੱਸਿਆਵਾਂ ਨੇ ਤੇ ਹੱਲ ਕਰਨ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜੋ ਸੋਚ ਦਿੱਤੀ ਹੈ ਵੀ ਜਿਹੜੀ ਸਰਕਾਰ ਆ ਉਹ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਔਰ ਉਸ ਦੇ ਉਹਨਾਂ ਨੇ ਜੋ ਮੁਹਿੰਮ ਸ਼ੁਰੂ ਕੀਤੀ ਹੈ ਵੀ ਪੰਜਾਬ ਸਰਕਾਰ ਆਪ ਜੀ ਦੇ ਦੁਆਰ, ਇਹ ਮੁਹਿੰਮ ਤਕਰੀਬਨ ਪਿਛਲੇ ਦੋ ਸਾਲ ਤੋਂ ਚੱਲ ਰਹੀ ਹੈ ਔਰ ਹੁਣ ਵੱਡੇ ਪੱਧਰ ਦੇ ਉੱਪਰ ਇਹ ਮੁਹਿੰਮ ਚੱਲ ਰਹੀ ਹੈ, ਕਿਉਂਕਿ ਆਮ ਤੌਰ ਤੇ ਲੋਕੀ ਕਹਿੰਦੇ ਨੇ ਵੀ ਸਿਰਫ ਵੋਟਾਂ ਵੇਲੇ ਹੀ ਲੀਡਰ ਆਉਂਦੇ ਨੇ, ਆਮ ਬਾਕੀ ਟਾਈਮ ਨਹੀਂ ਆਉਂਦੇ।
ਜੀ ਹੂੰ ਜੀ ਹੂੰ ਜੀ
ਪਰ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਹੈ ਔਰ ਜੋ ਨੀਤੀ ਹੈ, ਉਹ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਪੂਰੇ ਜ਼ਿਲ੍ਹੇ ਪੱਧਰ ਦੇ, ਉਹ ਸਾਰੇ ਦੇ ਸਾਰੇ ਮੰਤਰੀ ਸਾਹਿਬ ਦੇ ਨਾਲ ਆ ਰਹੇ ਨੇ ਔਰ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ ਉਹਨਾਂ ਦਾ ਮੁਆਇਨਾ ਕੀਤਾ ਜਾ ਰਿਹਾ ਔਰ ਕਿਸੇ ਦੀ ਜੋ ਵੀ ਸਮੱਸਿਆ ਹੈ ਉਹ ਸਾਰੀਆਂ ਸਮੱਸਿਆਵਾਂ ਦੇ ਹੱਲ ਜਿਹੜੇ ਮੌਕੇ ਤੇ ਕੀਤੇ ਜਾ ਰਹੇ ਜੀ।
ਜੀ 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 ਜੀ। ਤੇ ਪਿੰਡ 'ਚ ਕਿੱਦਾਂ ਲੱਗ ਰਿਹਾ ਜੀ, ਲੋਕਾਂ ਦਾ ਕੀ ਕਹਿਣਾ, ਤੁਸੀਂ ਮਿਲੇ ਹੋਵੋਗੇ, ਉਹ ਪਹਿਲਾਂ ਇੱਥੇ ਪਹੁੰਚੇ ਹੋ?
ਲੋਕ ਹੈਰਾਨ ਵੀ ਨੇ ਜੀ, ਖੁਸ਼ ਵੀ ਨੇ।
ਹੂੰ
ਹੈਰਾਨ ਇਸ ਕਰਕੇ ਨੇ ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪਹਿਲੀਆਂ ਸਰਕਾਰਾਂ ਦੇ ਵਿੱਚ ਇਦਾਂ ਦਾ ਕਦੀ ਕੁਝ ਦੇਖਿਆ ਨਹੀਂ।
ਹੂੰ ਸਿਹਤ ਮੰਤਰੀ ਪਿੰਡਾਂ ਦੇ ਵਿੱਚ ਆਪ ਆ ਕੇ ਮਿਲਣ, ਕਿਉਂਕਿ ਦਫ਼ਤਰਾਂ 'ਚ ਵੀ ਦੋ ਦੋ ਤਿੰਨ ਤਿੰਨ ਘੰਟੇ ਵੇਟ ਕਰਕੇ ਮੁੜਨਾ ਪੈਂਦਾ ਸੀਗਾ, ਫਿਰ ਵੀ ਮੰਤਰੀ ਨਹੀਂ ਸੀ ਮਿਲਦੇ, ਪਰ ਇੱਥੇ ਪਿੰਡਾਂ 'ਚ ਆ ਰਹੇ ਨੇ ਜੀ।
ਪਿਛਲੀਆਂ ਸਰਕਾਰਾਂ ਵੇਲੇ ਤਾਂ ਇਹੀ ਹੁੰਦਾ ਸੀ ਜੀ, ਪਰ ਹੁਣ ਲੋਕ ਬਹੁਤ ਖੁਸ਼ ਨੇ ਕਿ ਮੰਤਰੀ ਸਾਹਿਬ ਤਾਂ ਚਲੋ ਆਉਂਦੇ ਹੀ ਸੀ ਲੋਕਾਂ ਦੇ ਵਿੱਚ, ਪਰ ਅਫਸਰਸ਼ਾਹੀ ਵੀ ਨਾਲ ਆ ਰਹੀ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਇਹਦਾ ਕ੍ਰੈਡਿਟ ਜਾਂਦਾ ਸਾਰਾ, ਜਿਨ੍ਹਾਂ ਨੇ ਸੋਚ ਦਿੱਤੀ ਹੈ ਕਿ ਪਿੰਡ ਵਿੱਚ ਜਾਓ, ਉੱਥੇ ਕੰਮ ਪੁੱਛੋ ਔਰ ਉੱਥੇ ਕੰਮ ਹੱਲ ਕਰਕੇ ਆਓ ਜੀ।
ਤੇ ਸੱਥਾਂ 'ਚੋਂ ਸਰਕਾਰ ਚੱਲਣ ਦੀ ਗੱਲ ਕੀਤੀ ਸੀਗੀ, ਅੱਜ ਸੱਥਾਂ 'ਚੋਂ ਚੱਲਦੀ ਦਿਖਾਈ ਦੇ ਰਹੀ ਹੈ ਜੀ।
ਬਿਲਕੁਲ ਚੱਲ ਰਹੀ ਹੈ ਜੀ, ਲੜੀਵਾਰ ਚੱਲ ਰਹੀ ਹੈ, ਸਾਰੇ ਪਿੰਡਾਂ 'ਚੋਂ ਐਂ ਜਾ ਰਹੇ ਹਾਂ ਔਰ ਬਿਲਕੁਲ ਸੱਥਾਂ 'ਚੋਂ ਹੀ ਸਰਕਾਰ ਚੱਲ ਰਹੀ ਹੈ ਜੀ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਰਾਹੁਲ ਸੈਣੀ ਜੀ ਸੀਗੇ, ਡਾਕਟਰ ਬਲਵੀਰ ਦੇ ਬੇਟਾ, ਤੇ ਹੋਰ ਵੀ ਇੱਥੇ ਅਧਿਕਾਰੀ ਨੇ ਜਿਹੜੇ ਪਹੁੰਚੇ ਨੇ, ਤੁਸੀਂ ਦੇਖ ਰਹੇ ਹੋ। ਸੋ ਗੱਲਬਾਤ ਡਾਕਟਰ ਬਲਵੀਰ ਨਾਲ ਵੀ ਕੀਤੀ ਜਾਊਗੀ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਡਾਕਟਰ ਬਲਵੀਰ ਜੀ ਇੱਥੇ ਪਹੁੰਚੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਿਹਤ ਮੰਤਰੀ ਨੇ ਡਾਕਟਰ ਬਲਵੀਰ ਜੀ। ਹਾਂਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵੀਡੀਓ ਬਣ ਜੂਗੀ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂ ਡਾਕਟਰ ਸਾਹਿਬ, ਅੱਜ ਦਾ ਪ੍ਰੋਗਰਾਮ ਹੈ ਜਿਹੜਾ, ਇਹਦੇ ਬਾਰੇ ਦੱਸਣਗੇ ਜੀ?
ਇੱਕ ਸੈਕਿੰਡ ਜੀ, ਇੱਕ ਸੈਕਿੰਡ, ਇੱਕ ਸੈਕਿੰਡ।
ਹਾਂਜੀ।
ਹਾਂਜੀ ਉਹ ਮੈਂ ਕਈ ਚੈਨਲ ਵਾਸਤੇ ਕਰਨਾ ਜੀ ਇਹਦਾ, ਹਾਂ, ਉਹ ਬਾਅਦ ਚ ਕਰ ਲੈਂਦੇ।
ਆਪਾਂ ਉੱਥੇ ਖੜ੍ਹ ਕਰ ਲਈਏ ਪਿੱਛੇ ਲੋਕ। ਅੱਛਾ, ਇਹ ਇਹ ਪ੍ਰੋਗਰਾਮ ਹੈਗਾ ਜੀ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਜੀ, ਪੰਜਾਬ ਸਰਕਾਰ ਤੁਹਾਡੇ ਦੁਆਰ, ਤੁਹਾਡਾ ਐਮ ਐਲ ਏ ਤੁਹਾਡੇ ਦੁਆਰ ਜੀ।
ਜੀ ਜੀ
ਅਤੇ ਇਹਦੇ ਵਿੱਚ ਮੈਂ ਨੌ ਪਿੰਡਾਂ 'ਚ ਜਾਇਆ ਕਰੂੰਗਾ ਜੀ, ਕਿਉਂਕਿ ਮੈਂ ਹੁਣ ਸਿਹਤ ਮੰਤਰੀ ਹੋਣ ਕਰਕੇ ਮੇਰੇ ਕੋਲ ਨਾ ਟਾਈਮ ਦੀ ਥੋੜ੍ਹੀ ਸ਼ੋਰਟੇਜ ਹੁੰਦੀ ਆ, ਤਾਂ ਮੈਂ ਹਰ ਸ਼ਨੀਵਾਰ ਐਤਵਾਰ ਨੂੰ ਇਹ ਪੱਕਾ ਚੱਲੂਗਾ ਜੀ ਇਸ ਤਰ੍ਹਾਂ ਮੇਰਾ, ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਜਾਂ ਕੋਈ ਮਜਬੂਰੀ ਹੋ ਜਾਏ।
ਜੀ ਜੀ
ਅਦਰਵਾਈਜ਼ ਮੈਂ ਮਤਲਬ ਰੈਗੂਲਰਲੀ ਪਿੰਡਾਂ 'ਚ ਮੁਹੱਲਿਆਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਲੋਕਾਂ ਨੂੰ ਮਿਲ ਕੇ ਤੁਹਾਡੇ ਸਾਹਮਣੇ ਹੁਣ ਮੈਂ ਜਿਹੜੀ ਸਾਰੀਆਂ ਉਹਨਾਂ ਦੀ ਇਕੱਲੀ ਇਕੱਲੀ ਸਮੱਸਿਆ, ਚਾਹੇ ਉਹ ਵਾਟਰ ਸਪਲਾਈ ਸੈਨੀਟੇਸ਼ਨ ਦੀ ਆ, ਪੀਣ ਵਾਲੇ ਪਾਣੀ ਦੀ ਆ, ਪਿੰਡ 'ਚ ਸਫਾਈ ਦੀ ਆ, ਪੜ੍ਹਾਈ ਦੀ ਆ, ਸਕੂਲਾਂ ਦਾ ਕੀ ਹਾਲਤ ਹੈ, ਡਿਸਪੈਂਸਰੀ ਦੀ ਕੀ ਕੰਡੀਸ਼ਨ ਹੈ, ਹੈਗੀ ਆ ਕਿ ਨਹੀਂ ਹੈਗੀ, ਦਵਾਈ ਕਿੱਦਾਂ ਮਿਲਦੀ ਆ ਲੋਕਾਂ ਨੂੰ, ਕਿੱਥੋਂ ਮਿਲਦੀ ਆ, ਸੜਕਾਂ ਦਾ ਕੀ ਹਾਲ ਹੈ, ਪੈਨਸ਼ਨ ਦਾ, ਰਾਸ਼ਨ ਦਾ, ਜਿੰਨੀਆਂ ਵੀ ਲੋਕਾਂ ਦੀਆਂ ਸਕੀਮਾਂ ਸਾਰੇ ਅਫਸਰ ਨਾਲ ਲੈ ਕੇ ਆਇਆ ਜੀ।
ਜੀ ਜੀ ਜੀ
ਉਹ ਅੱਜ ਸਾਰੇ ਅਫਸਰਾਂ ਨੂੰ ਦੱਸਣਗੇ ਜੀ ਇਹ, ਅਤੇ ਅਫਸਰ ਮੈਨੂੰ ਟਾਈਮ ਲਾਈਨ ਦੇਣਗੇ ਜੀ ਵੀ ਆਹ ਕੰਮ ਹਫ਼ਤੇ 'ਚ ਹੋ ਜਾਏਗਾ ਜੀ, ਆਹ ਪੰਦਰਾਂ ਦਿਨ 'ਚ, ਆਹ ਮਹੀਨੇ 'ਚ, ਅਤੇ ਉਹ ਫਿਰ ਅਸੀਂ ਉਹ ਤੋਂ ਬਾਅਦ ਫਿਰ ਅਸੀਂ ਰਿਵਿਊ ਕਰਿਆ ਕਰਾਂਗੇ ਉਹਨੂੰ ਮਤਲਬ।
ਜੀ ਜੀ ਜੀ
ਇਹ ਬਹੁਤ ਵਧੀਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜੋ ਉਪਰਾਲਾ ਹੈਗਾ ਬਹੁਤ ਵਧੀਆ। ਮੈਂ ਹਰ ਪਿੰਡ 'ਚ ਜਾਊਂਗਾ ਜੀ, ਹਰ ਮੁਹੱਲੇ 'ਚ ਜਾਊਂਗਾ, ਬਾਰ-ਬਾਰ ਜਾਊਂਗਾ ਅਤੇ ਨੇਚਰਲੀ ਕੁਦਰਤੀ ਤੌਰ 'ਤੇ ਲੋਕਾਂ ਦੇ ਕੰਮ ਹੋਣ ਲੱਗ ਜਾਣਗੇ ਜੀ ਅਤੇ ਲੋਕਾਂ ਨੂੰ ਉਹਨਾਂ ਦੇ ਪਿੰਡ 'ਚ ਸਹੂਲਤ ਮਿਲੇਗੀ
ਜੀ ਜੀ। ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਕਲਕੱਤਾ ਦੇ ਵਿੱਚ ਜਿਹੜਾ ਕਾਂਡ ਹੋਇਆ, ਤੁਸੀਂ ਵੀ ਡਾਕਟਰ ਹੋ ਜੀ, ਸਿਹਤ ਮੰਤਰੀ ਹੋ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਵਿੱਚ ਵੀ ਡਾਕਟਰਾਂ ਨੇ ਸਟ੍ਰਾਈਕ ਕੀਤੀ ਹੈ ਜੀ।
ਅੱਜ
ਜੀ
ਸਾਰੇ ਦੇਸ਼ ਦੇ ਡਾਕਟਰ ਅੱਜ ਨਾ ਹੜਤਾਲ 'ਤੇ ਆ, ਐਮਰਜੈਂਸੀ ਸੇਵਾਵਾਂ ਦੇ ਰਹੇ ਆ, ਉਹਦੇ ਬਾਵਜੂਦ ਵੀ ਜੋ ਕਲਕੱਤਾ ਦੇ ਵਿੱਚ ਹੋਇਆ ਉਹ ਬਹੁਤ ਹੀ ਇੱਕ ਇਨਸਾਨੀਅਤ ਤੋਂ ਗਿਰੀ ਹੋਈ ਘਿਨਾਉਣੀ ਹਰਕਤ ਹੈ।
ਜੀ ਜੀ ਜੀ
ਨਾ ਤਾਂ ਉਹਨੂੰ ਬਰਦਾਸ਼ਤ ਕੀਤਾ ਜਾ ਸਕਦਾ, ਨਾ ਮਾਫ ਕੀਤਾ ਜਾ ਸਕਦਾ। ਉਹਨੂੰ ਸਖਤ ਤੋਂ ਸਖਤ, ਮਤਲਬ ਉਹਨਾਂ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਔਰ ਬਹੁਤ ਜਲਦੀ ਹੋਣੀ ਚਾਹੀਦੀ ਹੈ।
ਜੀ
ਔਰ ਇਹਦੇ ਵਾਸਤੇ ਜਿਹੜੇ ਸਾਡੇ ਡਾਕਟਰ ਭਰਾ ਆ ਜਿਹੜੇ ਪੰਜਾਬ ਦੇ ਆ, ਉਹਨਾਂ ਵਾਸਤੇ ਮੈਂ ਜ਼ਿੰਮੇਵਾਰ ਹਾਂ।
ਜੀ
ਉਹਦੀ ਮੈਂ ਮੀਟਿੰਗ ਬੁਲਾ ਲਈ ਹੈ ਜੀ ਸੋਮਵਾਰ ਨੂੰ ਸਾਢੇ ਤਿੰਨ ਵਜੇ। ਜਿੰਨੀਆਂ ਉਹਨਾਂ ਦੀਆਂ ਜਥੇਬੰਦੀਆਂ ਹੈਗੀਆਂ, ਚਾਹੇ ਉਹ ਪੀ ਸੀ ਐਮ ਐਸ ਐਸੋਸੀਏਸ਼ਨ ਹੈ, ਚਾਹੇ ਉਹ ਜਿਹੜੀ ਮੈਡੀਕਲ ਟੀਚਰਸ ਦੀ ਐਸੋਸੀਏਸ਼ਨ ਹੈ ਜੀ, ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਪ੍ਰਾਈਵੇਟ ਡਾਕਟਰਾਂ ਦੀ ਐਸੋਸੀਏਸ਼ਨ ਹੈ, ਨਰਸਿੰਗ ਹੋਮ ਦੀ ਐਸੋਸੀਏਸ਼ਨ ਹੈ, ਨਰਸਸ ਦੀ ਐਸੋਸੀਏਸ਼ਨ ਹੈ। ਉਹਦੇ 'ਚ ਸਾਡਾ ਮਕਸਦ ਹੈਗਾ ਵੀ ਜਿਹੜੇ ਜਿਹੜੇ ਸਿਹਤ ਨਾਲ ਕੰਮ ਕਰਦੇ ਆ ਉਹਨਾਂ ਦੇ ਅਗੇਂਸਟ ਵਾਇਲੈਂਸ ਕੋਈ ਨਹੀਂ ਹੋਣੀ ਚਾਹੀਦੀ। ਉਹਦੇ ਵਾਸਤੇ ਕੀ ਕੁਛ ਕਰਨ ਦੀ ਲੋੜ ਹੈ ਸਾਰਾ ਕੁਛ ਕਰਾਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਜਿਹੜਾ ਹੋਏਗਾ ਉਹਨਾਂ ਨੂੰ ਚੱਕ ਕੇ ਅੰਦਰ ਠੋਕਾਂਗੇ, ਬਿਲਕੁਲ ਉਹਨਾਂ ਨੂੰ ਮਾਫ ਨਹੀਂ ਦਿਆਂਗੇ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਦਿਸ਼ਾ ਨਿਰਦੇਸ਼ ਹੈ ਔਰ ਮੈਂ ਉੱਤੇ ਖਰਾ ਉਤਰੂੰਗਾ। ਹਰ ਸੁਵਿਧਾ ਦੇਵਾਂਗੇ ਉਹਨਾਂ ਨੂੰ ਜੀ, ਹਰ ਹਰ ਹੀਲੇ ਵਾਸਤੇ। ਜਦੋਂ ਡਾਕਟਰ ਮਰੀਜ਼ ਦਾ ਇਲਾਜ ਕਰਦਾ ਉਹਨੂੰ ਕੋਈ ਡਰ ਨਹੀਂ ਲੱਗਣਾ ਚਾਹੀਦਾ, ਉੱਤੇ ਟੈਨਸ਼ਨ ਨਹੀਂ ਹੋਣੀ ਚਾਹੀਦੀ ਉਹਦੇ ਨਾਲ।
ਜੀ। ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਰੱਖੜਾ ਸਾਹਿਬ?
ਇਹ ਮੈਂ ਫਿਰ ਕਰੂੰਗਾ ਜੀ, ਮੈਂ ਅੱਜ ਸਿਹਤ ਬਾਰੇ ਗੱਲ ਕਰਾਂਗੇ ਫਿਰ ਕਿਤੇ ਕਰ ਲਾਂਗੇ।
ਜੀ ਜੀ, ਧੰਨਵਾਦ ਜੀ। ਸੋ ਇਹ ਸਨ ਡਾਕਟਰ ਬਲਵੀਰ ਜੀ। ਇਹਨਾਂ ਦਾ ਕਹਿਣਾ ਹੈ ਕਿ ਜੋ ਕਲਕੱਤਾ ਦੇ ਵਿੱਚ ਡਾਕਟਰ ਨਾਲ ਰੇਪ ਤੋਂ ਬਾਅਦ ਉਹਨਾਂ ਦੀ ਹੱਤਿਆ ਹੁੰਦੀ ਆ, ਉੱਦਾਂ ਦੇ ਹਾਲਾਤ ਬਣਦੇ ਨੇ ਜਿਹੜੇ ਉਹ ਬਹੁਤ ਹੀ ਸਾਡੇ ਸਮਾਜ ਲਈ ਖਤਰਨਾਕ ਨੇ। ਇਦਾਂ ਦਾ ਕੁਝ ਵੀ ਨਹੀਂ ਹੋਣ ਦਿੱਤਾ ਜਾਊਗਾ। ਪੰਜਾਬ 'ਚ ਪੂਰੀ ਸਖਤੀ ਵਰਤੀ ਜਾਊਗੀ ਤੇ ਹੋਰ ਵੀ ਜਿਹੜੀਆਂ ਸਿਹਤ ਸਹੂਲਤਾਂ ਨੇ ਉਹ ਮੁਹੱਈਆ ਕਰਵਾਈਆਂ ਜਾਣਗੀਆਂ। ਅੱਜ ਪਿੰਡ ਦੰਦਰਾਲਾ ਖਰੋੜ ਦੇ ਵਿੱਚ ਪਹੁੰਚੇ ਨੇ ਸਰਕਾਰ ਆਪਕੇ ਦੁਆਰ ਦੇ ਤਹਿਤ ਡਾਕਟਰ ਬਲਵੀਰ।
ਸੋ ਅੱਗੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਲੋਕਾਂ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਸਰਕਾਰ ਉਪਰਾਲੇ ਆ ਜਿਹੜੇ ਉਹ ਕਰ ਰਹੀ ਆ। ਤੁਸੀਂ ਬਣੇ ਰਹੋ Punjabi lok channel ਦੇ ਨਾਲ। ਡਾਕਟਰ ਸਾਹਿਬ, ਅੱਜ ਦਾ ਪ੍ਰੋਗਰਾਮ ਆ ਜਿਹੜਾ, ਇਹਦੇ ਬਾਰੇ ਦੱਸਣਗੇ?
ਇਹ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਜਿੱਦਾਂ ਆਪਾਂ ਵੋਟਾਂ ਮੰਗਣ ਜਾਂਦੇ ਹਾਂ, ਇੱਦਾਂ ਹੀ ਲੋਕਾਂ ਦੇ ਕੰਮ ਕਰਨ ਜਾਣਾ, ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ। ਤੇ ਮੈਂ ਸਾਰੇ ਪੰਜਾਬ ਦਾ ਮੁੱਖ ਆਪਣਾ ਸਿਹਤ ਮੰਤਰੀ ਹੋਊਂਗਾ, ਲੇਕਿਨ ਮੈਂ ਦੰਦਰਾਲੇ ਵਾਲਿਆਂ ਦਾ, ਇਹਨਾਂ ਪਿੰਡਾਂ ਦਾ, ਆਪਣੇ ਸੱਠ ਪਿੰਡਾਂ ਦਾ, ਆਪਣੇ ਮੁਹੱਲਿਆਂ ਦਾ, ਮੈਂ ਉਹਨਾਂ ਦਾ ਐਮ ਐਲ ਏ ਹਾਂ। ਸੋ ਮੈਂ ਵੀ ਇਹਨਾਂ ਦਾ ਬਤੌਰ ਐਮ ਐਲ ਏ ਆ ਕੇ ਇਹਨਾਂ ਦੇ ਸਾਰੇ ਦੁੱਖ ਸੁਣ ਰਿਹਾ। ਸਾਰੇ ਅਫਸਰ ਮੇਰੇ ਨਾਲ ਆਏ ਆ ਜੀ, ਸਾਰੇ ਮਹਿਕਮਿਆਂ ਦੇ ਕੰਮ ਔਨ the spot ਜਿਹੜੇ ਹੋ ਰਹੇ ਆ, ਜਿਹੜੀਆਂ ਗ੍ਰਾਂਟਾਂ ਚਾਹੀਦੀਆਂ ਉਹਦੀ ਲਿਸਟ ਬਣਾ ਰਹੇ ਆ। ਜਿਹੜੇ ਇਹਨਾਂ ਦੇ ਕੰਮ ਸਾਲਾਂ ਬੱਧੀ ਨਹੀਂ ਹੋਏ, ਇਹਨਾਂ ਦੇ ਪਿੰਡ ਦੀ ਜਿਹੜੀ ਸੜਕ ਹੈ ਇੱਥੋਂ ਧਨੌਰੇ ਨੂੰ ਜਾਂਦੀ ਹੈ, ਉਹ ਆਜ਼ਾਦੀ ਤੋਂ ਬਾਅਦ ਪਝੱਤਰ ਸਾਲ 'ਚ ਨਹੀਂ ਬਣੀ, ਲੇਕਿਨ ਮੈਂ ਬੀੜਾ ਚੁੱਕਿਆ ਵੀ ਉਹਨੂੰ ਆਪਾਂ ਇੱਕ ਸਾਲ 'ਚ ਉਹਨੂੰ ਲਾਈਏ, ਕੰਢੇ ਲਾਈਏ, ਉਹਨੂੰ ਬਣਾਈਏ ਤੇ ਇਮੀਡੀਏਟ ਉਹਦੀ ਮੈਂ ਰਿਪੇਅਰ ਕਰਵਾ ਕੇ ਦੇ ਰਿਹਾ ਜੀ। ਉਹ ਉਹਨੂੰ ਉਹ ਟਰੈਕਟਰ 'ਚ ਲੰਘਦਾ ਹੋ ਜਾਏ, ਗੱਡੀ ਲੰਘਦੀ ਹੋ ਜਾਏ ਤੇ ਲੇਕਿਨ ਉਹ ਪੱਕੀ ਹੋ ਜਾਏ, ਮੈਂ ਬਹੁਤ ਜਲਦੀ ਪੱਕੀ ਕਰਾ ਕੇ ਦੇਊਂਗਾ।
ਸਰ, ਇੱਕ ਦਿਆਗੜ੍ਹ ਨੂੰ ਵੀ ਜਾ ਰਹੇ।
ਤੇ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਜੀ, ਪਿੰਡ 'ਚ ਸਫਾਈ ਹੈ, ਟੋਭੇ ਦੇ ਪਾਣੀ ਦੀ ਮੈਨੇਜਮੈਂਟ ਹੈ, ਚਾਹੇ ਇਹਨਾਂ ਦੇ ਸਕੂਲ ਦੀ ਗੱਲ ਹੈ, ਕੋਈ ਕਮਰਾ ਬਣਨਾ, ਬਾਉਂਡਰੀ ਵਾਲ ਬਣਨੀ ਆ, ਗੇਟ ਲੱਗਣਾ, ਆਂਗਣਵਾੜੀ ਨਵੀਆਂ ਬਣਾ ਕੇ ਦੇਣੀ ਆ, ਉਹਦੇ ਵਾਸਤੇ ਜਗ੍ਹਾ ਦੀ ਚਾਹੀਦੀ ਆ। ਪਿੰਡ ਦੇ ਵਿੱਚ ਦਵਾਈ ਕਿਸ ਤਰ੍ਹਾਂ ਆਉਣੀ ਆ, ਮੈਂ ਮੋਬਾਈਲ ਮੈਡੀਕਲ ਯੂਨਿਟ ਦਾ ਬੰਦੋਬਸਤ ਕੀਤਾ। ਬਾਅਦ ਵਿੱਚ ਜਿਹੜਾ ਅੱਡੇ ਦੇ ਉੱਤੇ ਅਸੀਂ ਆਮ ਆਦਮੀ ਕਲੀਨਿਕ ਖੋਲ੍ਹਾਂਗੇ, ਜਿਹਦੇ ਨਾਲ ਚਾਰ ਪੰਜ ਛੇ ਪਿੰਡਾਂ ਨੂੰ ਫਾਇਦਾ ਹੋਏਗਾ, ਘੱਟੋ ਘੱਟ ਵੀ ਅੱਠ ਦਸ ਹਜ਼ਾਰ ਲੋਕਾਂ ਨੂੰ ਉਹਦੇ ਨਾਲ ਫਾਇਦਾ ਹੋਏਗਾ। ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਹਾਂ ਲੋਕਾਂ ਦੇ ਵਿੱਚ ਜਾ ਕੇ, ਇਸ ਤਰ੍ਹਾਂ ਹੀ ਹਰ ਛੇ ਅੱਠ ਮਹੀਨੇ ਬਾਅਦ ਮੇਰਾ ਗੇੜਾ ਹੋਇਆ ਕਰੇਗਾ ਜੀ। ਠੀਕ ਹੈ ਜੀ।
ਇੱਕ ਇੱਕ ਜੀ ਦਿਆਗੜ੍ਹ ਨੂੰ ਦੋ ਕਿਲੋਮੀਟਰ ਦਾ ਫਾਸਲਾ, ਇਹਦੇ ਬਾਰੇ ਕੀ ਆਖਣਾ ਸੜਕ?
ਦੇਖੋ, ਦਇਆਗੜ੍ਹ ਦੀ ਪੰਚਾਇਤ ਇਸ ਵੇਲੇ ਤੁਹਾਡੀ ਸਾਂਝੀ ਆ, ਉਹਨਾਂ ਨੂੰ ਵੀ ਸਾਰੀਆਂ ਸਹੂਲਤਾਂ ਮਿਲਣਗੀਆਂ, ਉੱਥੇ ਵੀ ਮੈਂ ਸਾਰੀਆਂ ਸਹੂਲਤਾਂ ਪਹੁੰਚਾਵਾਂਗਾ। ਉਹ ਜਦੋਂ ਸਰਕਾਰ ਦੀ ਪਾਲਿਸੀ ਆ, ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਹੈ, ਜਦੋਂ ਉਹਨਾਂ ਨੇ ਸਾਨੂੰ ਇਜਾਜ਼ਤ ਦੇ ਦਿੱਤੀ, ਉਹ ਚਾਹੁੰਦੇ ਵੀ ਸਾਡੀ ਪੰਚਾਇਤ ਅਲੱਗ ਹੋਵੇ, ਉਹ ਪਾਪੂਲੇਸ਼ਨ ਦੇਖ ਕੇ ਸਾਰਾ ਉਹ ਜਿਹੜੀ ਕਮੇਟੀ ਬਣਦੀ ਹੁੰਦੀ ਉਹ ਕਰੇਗੀ। ਇਹਨਾਂ ਨੇ ਵਾਰਡਬੰਦੀ ਦਾ ਜ਼ਿਕਰ ਕੀਤਾ, ਅਸੀਂ ਤਾਂ ਚਾਹੁੰਦੇ ਹਾਂ, ਮਾਨ ਸਾਹਿਬ ਤਾਂ ਇਹ ਚਾਹੁੰਦੇ ਆ ਵੀ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪਿੰਡ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ, ਬਟ ਜਿਹੜੇ ਸਰਕਾਰ ਦੇ, ਕੇਂਦਰ ਸਰਕਾਰ ਦਾ ਕਾਇਦਾ ਕਾਨੂੰਨ ਆ ਜੀ, ਅਸੀਂ ਨਹੀਂ ਕਰਦੇ, ਹਾਈ ਕੋਰਟ ਦੇ ਹੁਕਮ ਹੈ, ਉਹ ਉਹਦੇ ਨਾਲ ਅਸੀਂ ਵੀ ਬੰਨੇ ਆ ਜੀ। ਜੋ ਹੋਏਗਾ ਅਸੀਂ ਉਹਦੇ ਵਿੱਚ ਆ ਕੇ ਉਹਨਾਂ ਦਾ ਇਹਨਾਂ ਦਾ ਵਿਊ ਪੁਆਇੰਟ ਉੱਤੇ ਰੱਖਾਂਗੇ ਕੋਰਟ ਦੇ ਵਿੱਚ।
ਜੀ, ਕਲਕੱਤਾ ਕਾਂਡ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਡਾਕਟਰ ਪੰਜਾਬ ਦੇ ਵੀ ਸਟ੍ਰਾਈਕ ਤੇ ਚੱਲ ਰਹੇ ਨੇ।
ਸਾਰੇ ਦੇਸ਼ ਦੇ ਡਾਕਟਰ ਇਸ ਵੇਲੇ ਸਦਮੇ 'ਚ ਆ ਜੀ, ਮੈਂ ਵੀ ਸਦਮੇ 'ਚ ਆ, ਮੈਂ ਵੀ ਡਾਕਟਰ ਹਾਂ ਔਰ ਮੈਂ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਕਿਹਾ ਸੀ ਇਹੋ ਜਿਹਾ ਕਾਨੂੰਨ ਬਣਾਓ ਵੀ ਜਿਹੜਾ ਧੀਆਂ ਭੈਣਾਂ ਤੇ, ਮੈਡੀਕਲ ਪ੍ਰੋਫੈਸ਼ਨਲ ਤੇ, ਡਾਕਟਰਾਂ ਤੇ, ਨਰਸਾਂ ਤੇ, ਸਟਾਫ ਤੇ ਹਮਲਾ ਕਰਦਾ, ਉਹਦੀ ਜ਼ਮਾਨਤ ਨਹੀਂ ਹੋਊਗੀ ਜੀ। ਠੀਕ ਹੈ ਜੀ। ਉਹ ਉਹਨਾਂ ਨੇ ਕਾਨੂੰਨ ਬਣਾਇਆ ਨਹੀਂ ਹੈ, ਮੈਨੂੰ ਉਮੀਦ ਹੈ ਕਿ ਹੁਣ ਬਣਾਉਣਗੇ ਉਹ। ਉਹਦੇ ਵਾਸਤੇ ਵੀ ਮੈਂ ਚਿੱਠੀ ਲਿਖ ਰਿਹਾ ਜੀ।
ਸਿਹਤ ਸੰਗਠਨ ਨੇ ਭਾਰਤ ਸਰਕਾਰ ਨੂੰ ਚੇਤਾਵਨੀ ਦਿੱਤੀ ਜੀ ਕਿ ਪੰਜਾਹ ਕਰੋੜ ਲੀਟਰ ਦੁੱਧ ਨਕਲੀ ਵਿਕ ਰਿਹਾ ਰੋਜ਼ ਭਾਰਤ ਦੇ ਵਿੱਚ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੁਸੀਂ ਨਾ ਇੱਕ ਬਹੁਤ ਨੇਕ ਕੰਮ ਕਰੋਗੇ ਜੀ। ਮੈਨੂੰ ਇੱਕ ਦੋ ਪੱਤਰਕਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਤੇ ਨਸ਼ੇ ਵਿਕਦੇ ਆ, ਮੈਂ ਇਮੀਡੀਏਟਲੀ ਐਕਸ਼ਨ ਕਰਾਤਾ। ਤੁਸੀਂ ਆਪਾਂ think globally but act locally. ਤੁਸੀਂ ਮੈਨੂੰ ਇਨਫੋਰਮੇਸ਼ਨ ਦਿਓ ਜਿਹੜਾ ਪਟਿਆਲੇ ਦੇ ਵਿੱਚ ਵੀ ਫਲਾਨੀ ਜਗ੍ਹਾ ਤੇ ਨਕਲੀ ਦੁੱਧ ਬਣਦਾ, ਪਨੀਰ ਬਣਦਾ, ਇੱਥੇ ਵਿਕਦਾ, ਇੱਥੇ ਮਸਾਲੇ ਨਕਲੀ ਬਣਦੇ ਆ, ਅੱਗੇ ਮੇਰੇ ਤੇ ਛੱਡ ਦਿਓ, ਉਹ ਬੰਦੇ ਤੁਹਾਨੂੰ ਲੱਭਣਗੇ ਨਹੀਂ ਮੁੜ ਕੇ ਜੀ। ਮਤਲਬ ਜਿਹੜਾ ਜਿਹੜੇ ਜਿਹੜੇ ਬੰਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਨਕਲੀ ਦੁੱਧ ਦੀ ਗੱਲ ਹੋਵੇ, ਸਿੰਥੈਟਿਕ ਪਨੀਰ ਦੀ ਗੱਲ ਹੋਵੇ, ਮੈਂ ਉਹਨਾਂ ਨੂੰ ਬਿਲਕੁਲ ਮਾਫ ਨਹੀਂ ਕਰੂੰਗਾ। ਜ਼ੀਰੋ ਟੋਲਰੈਂਸ ਹੈ ਜੀ।
ਡਾਕਟਰ ਸਾਹਿਬ, ਲਾਸਟ ਕੁਐਸਚਨ ਹੈ ਜੀ, ਅਕਾਲੀ ਦਲ ਦਾ ਜਿਹੜਾ ਵਿਵਾਦ ਚੱਲ ਰਿਹਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਕਾਲੀ ਦਲ ਆਪਣੇ ਜਾਲ ਚ ਉਲਝ ਗਿਆ ਹੋਇਆ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਜੀ। ਮੈਂ ਤਾਂ ਮੈਨੂੰ ਤਾਂ ਦੁੱਖ ਹੁੰਦਾ ਜੀ, ਮੇਰਾ ਨਾਨਾ ਅਕਾਲੀ ਸੀ ਜੀ, ਉਹ ਆਜ਼ਾਦੀ ਦੀ ਲੜਾਈ 'ਚ ਪਹਿਲਾਂ ਜੇਲ੍ਹ ਗਿਆ। ਮੇਰਾ ਬਾਪ ਜਿਹੜਾ ਸੀਗਾ ਪੰਜਾਬੀ ਸੂਬੇ ਲਈ, ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀਗਾ ਜੀ, ਅਸੀਂ ਬਹੁਤ ਕਸ਼ਟ ਝੱਲਿਆ ਜੀ। ਸਾਡੇ ਘਰੇ ਰੇਡ ਆਉਂਦੇ ਸੀ, ਪੁਲਿਸ ਆਉਂਦੀ ਹੁੰਦੀ ਸੀ ਜੀ, ਸਾਡੀਆਂ ਕੁਰਕੀਆਂ ਹੁੰਦੀਆਂ ਹੁੰਦੀਆਂ ਸੀ ਜੀ। ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਪੁਲਿਸਾਂ ਨਾਲ ਲੜਦਾ ਸੀਗਾ। ਇਹਦਾ ਜਿਹੜਾ ਮਾਣ ਮੱਤਾ ਇਤਿਹਾਸ ਹੈ ਨਾ ਜੀ, ਇਹ ਪਿੱਛੇ ਨੂੰ ਝਾਤੀ ਮਾਰਨ, ਇਹ ਕੀ ਕਰ ਰਿਹਾ ਜੀ? ਅਕਾਲੀ ਦਲ ਕਿੱਥੇ ਪਹੁੰਚ ਗਿਆ, ਕਿਉਂ ਪਹੁੰਚਿਆ ਇੱਥੇ? ਇਹ ਉਹਨਾਂ ਦਾ ਇੰਟਰਨਲ ਕੰਮ ਹੈ ਜੀ, ਉਹਨਾਂ ਦੀ ਪਾਰਟੀ ਦਾ ਸੋਚਣੇ ਦੇ ਬਾਰੇ। ਮੇਰੇ ਕੋਲੇ ਕੰਮ ਬਹੁਤ ਹੈ ਜੀ ਕਰਨ
ਜੀ। ਧੰਨਵਾਦ ਜੀ।